ਸਵਾਗਤ ਹੈ ਜੀ ਤੁਹਾਡਾ ਇੰਡੋ ਹਾਊਸ ਟੀਵੀ ਦੇ ਉੱਤੇ। ਅੱਜ ਮੈਂ ਤੁਹਾਨੂੰ ਇੱਕ ਜਾਣਕਾਰੀ ਦੇਣੀ ਚਾਹੁੰਦਾ ਬੜਾ ਸਿੰਪਲ ਫਰੂਟ ਦੀ, ਜਿਹੜਾ ਕਿ ਸਾਡੇ ਪੰਜਾਬ ਦੇ ਵਿੱਚ, ਵੈਸੇ ਟੋਟਲ ਹਿੰਦੁਸਤਾਨ ਦੇ ਵਿੱਚ ਪਾਇਆ ਜਾਂਦਾ, ਖਾਸ ਕਰਕੇ ਨਾਰਦਰਨ ਇੰਡੀਆ ਦੇ ਵਿੱਚ, ਉੱਤਰੀ ਭਾਰਤ ਦੇ ਵਿੱਚ ਖੂਬ ਇਸ ਦੀ ਕਾਸ਼ਤ ਹੁੰਦੀ ਹੈ ਅਤੇ ਇਹ ਖਾਣ ਨੂੰ ਮਿਲਦਾ। ਇਹ ਇੱਕ ਗਰੀਬ ਦਾ ਫਲ ਹੈ ਅਤੇ ਹਰ ਆਦਮੀ ਨੂੰ ਇਹ ਉਸ ਦੀ ਵਿੱਤ ਦੇ ਵਿੱਚ ਆ ਜਾਂਦਾ ਕਿ ਉਹ ਇਹਨੂੰ ਖਾ ਸਕੇ। ਜੇ ਇਸ ਦੇ ਗੁਣਾਂ ਨੂੰ ਦੇਖਿਆ ਜਾਵੇ ਤਾਂ ਸੇਬ ਦੇ ਨਾਲੋਂ ਕਈ ਗੁਣਾ ਇਸ ਦੇ ਵਿੱਚ ਗੁਣ ਜਿਹੜੇ ਆ ਉਹ ਜ਼ਿਆਦਾ ਨੇ, ਜਦੋਂ ਕਿ ਕੀਮਤ ਦੇ ਪੱਖ ਤੋਂ ਇਹਦੀ ਕੀਮਤ ਸੇਬ ਨਾਲੋਂ ਬਹੁਤ ਘੱਟ ਆ। ਸੋ ਹੁਣ ਅਮਰੂਦ ਦਾ ਸੀਜ਼ਨ ਆ, ਮੈਂ ਅਮਰੂਦ ਦੀ ਗੱਲ ਕਰਨੀ ਚਾਹਾਂਗਾ ਤੁਹਾਡੇ ਨਾਲ। ਅਮਰੂਦ ਜਿੱਥੇ ਵੇਖਣ ਦੇ ਵਿੱਚ ਸੋਹਣਾ ਲੱਗਦਾ, ਉੱਥੇ ਖਾਣ ਦੇ ਵਿੱਚ ਵੀ ਬਹੁਤ ਸਵਾਦ ਲੱਗਦਾ। ਅਤੇ ਇਹਦੇ ਜੇ ਗੁਣਾਂ ਦੀ ਗੱਲ ਕਰੀਏ ਤਾਂ ਸੇਬ ਦੇ ਨਾਲੋਂ ਕਿਤੇ ਜ਼ਿਆਦਾ ਗੁਣ ਇਹਦੇ ਵਿੱਚ ਪਾਏ ਜਾਂਦੇ ਨੇ ਅਤੇ ਇਹ ਇੱਕ ਕਿਸਮ ਦਾ ਗਰੀਬ ਦਾ ਸੇਬ ਕਹਿ ਕੇ ਆਪਾਂ ਇਹਨੂੰ ਜਾਣ ਸਕਦੇ ਹਾਂ। ਇਸ ਦੇ ਵਿੱਚ ਫਾਈਬਰ ਬਹੁਤ ਹੁੰਦਾ। ਫਾਈਬਰ ਬਹੁਤ ਹੋਣ ਕਰਕੇ ਜਿਨ੍ਹਾਂ ਲੋਕਾਂ ਨੂੰ ਕਬਜ਼ੀ ਦੀ ਸ਼ਿਕਾਇਤ ਰਹਿੰਦੀ ਹੈ, ਉਹਨਾਂ ਵਾਸਤੇ ਇਹ ਬਹੁਤ ਹੀ ਗੁਣਕਾਰੀ ਫਲ ਹੈ। ਇਹ 'ਚ ਮਿੱਠਾ ਘੱਟ ਹੋਣ ਕਰਕੇ ਇਹ ਜਿਹੜੇ ਸ਼ੂਗਰ ਦੇ ਮਰੀਜ਼ ਆ, ਡਾਇਬਟੀਜ਼ ਦੇ ਮਰੀਜ਼ ਆ, ਉਹ ਇਸ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਖਾ ਸਕਦੇ ਆ ਅਤੇ ਉਹ ਇਹਨਾਂ ਨੂੰ ਸ਼ੂਗਰ ਨੂੰ ਕੰਟਰੋਲ ਕਰਨ ਦੇ ਵਿੱਚ ਵੀ ਜਿਹੜਾ ਸਹਾਈ ਹੁੰਦਾ। ਕੋਲੈਸਟਰੋਲ ਦੇ ਮਰੀਜ਼ ਵੀ ਇਸ ਨੂੰ ਬੜੀ ਵਧੀਆ ਤਰੀਕੇ ਨਾਲ ਇਹਦਾ ਸੇਵਨ ਕਰ ਸਕਦੇ ਆ ਅਤੇ ਉਹ ਆਪਣੇ ਕੋਲੈਸਟਰੋਲ ਨੂੰ ਕੰਟਰੋਲ ਵੀ ਕਰ ਸਕਦੇ ਆ। ਅਮਰੂਦ ਦੇ ਵਿੱਚ ਵਿਟਾਮਿਨ ਸੀ ਬਹੁਤ ਜ਼ਿਆਦਾ ਹੁੰਦਾ। ਜੇ ਸੇਬ ਦੇ ਤੁਲਨਾ ਦੇ ਵਿੱਚ ਦੇਖੀਏ, ਜਿੱਥੇ ਸੇਬ ਦੇ ਵਿੱਚ ਪਰ ਕਿਲੋਗ੍ਰਾਮ ਦੇ ਵਿੱਚ 4.6 ਮਿਲੀਗ੍ਰਾਮ ਵਿਟਾਮਿਨ ਸੀ ਆ, ਉਥੇ ਅਮਰੂਦ ਦੇ ਵਿੱਚ 228.3 ਮਿਲੀਗ੍ਰਾਮ ਵਿਟਾਮਿਨ ਸੀ ਆ। ਪੋਟਾਸ਼ੀਅਮ ਦੀ ਗੱਲ ਕਰੀਏ, ਜੇ ਸੇਬ ਦੇ ਵਿੱਚ 107 ਮਿਲੀਗ੍ਰਾਮ ਆ ਅਤੇ ਅਮਰੂਦ ਦੇ ਵਿੱਚ 417 ਮਿਲੀਗ੍ਰਾਮ ਪੋਟਾਸ਼ੀਅਮ ਪਾਇਆ ਜਾਂਦਾ। ਫਾਸਫੋਰਸ ਦੀ ਗੱਲ ਕਰੀਏ ਤੇ 40 ਮਿਲੀਗ੍ਰਾਮ ਅਮਰੂਦ ਦੇ ਵਿੱਚ ਆ ਅਤੇ ਸੇਬ ਦੇ ਵਿੱਚ ਸਿਰਫ 11 ਮਿਲੀਗ੍ਰਾਮ ਫਾਸਫੋਰਸ ਆ। ਮੈਗਨੀਸ਼ੀਅਮ ਦੀ ਗੱਲ ਕਰੀਏ ਤਾਂ ਅਮਰੂਦ ਦੇ ਵਿੱਚ 22 ਮਿਲੀਗ੍ਰਾਮ ਆ ਅਤੇ ਸੇਬ ਦੇ ਵਿੱਚ ਸਿਰਫ 5 ਮਿਲੀਗ੍ਰਾਮ ਆ।
ਫਾਈਬਰ, ਜਿੱਦਾਂ ਮੈਂ ਪਹਿਲਾਂ ਵੀ ਤੁਹਾਡੇ ਨਾਲ ਜ਼ਿਕਰ ਕੀਤਾ ਕਿ ਇਹ 'ਚ 5.4 ਗ੍ਰਾਮ ਹੈ, ਜਦੋਂ ਕਿ ਸੇਬ ਦੇ ਵਿੱਚ ਸਿਰਫ 2.4 ਗ੍ਰਾਮ ਆ। ਇਹ 'ਚ ਵਿਟਾਮਿਨ B3 ਵੀ ਸੇਬ ਨਾਲੋਂ ਜ਼ਿਆਦਾ ਮਾਤਰਾ 'ਚ ਪਾਇਆ ਜਾਂਦਾ। ਇਹ 1.084 ਮਿਲੀਗ੍ਰਾਮ ਤੇ ਸੇਬ ਦੇ ਵਿੱਚ ਸਿਰਫ 0.09 ਮਿਲੀਗ੍ਰਾਮ ਵਿਟਾਮਿਨ B3 ਹੁੰਦਾ। ਇਹਦੇ ਵਿੱਚ ਵਿਟਾਮਿਨ B6 ਵੀ ਹੁੰਦਾ, ਜਿਹੜਾ ਦਿਮਾਗ ਦੀ ਫੰਕਸ਼ਨ ਨੂੰ ਕੰਟਰੋਲ ਕਰਨ ਦੇ ਵਿੱਚ ਜਿਹੜਾ ਉਹ ਸਹਾਈ ਹੁੰਦਾ। ਇਹ ਅਮਰੂਦ ਦਾ ਫਲ ਤੇ ਇਹ ਤੇ ਜਿਹੜੇ ਵਿਟਾਮਿਨ ਨੇ, ਇਹ ਵੂਮਨਸ ਦੇ ਵਿੱਚ, ਲੇਡੀਜ਼ ਦੇ ਵਿੱਚ ਮੈਂਸਟਰੂਏਸ਼ਨ ਪੀਰੀਅਡ ਨੂੰ ਰੈਗੂਲਰ ਰੱਖਣ ਦੇ ਵਿੱਚ ਵੀ ਜਿਹੜਾ ਉਹ ਸਹਾਇਤਾ ਦਿੰਦੇ ਨੇ। ਇਹਦੇ ਵਿੱਚ ਕਾਪਰ ਦਾ ਤੱਤ ਵੀ ਹੁੰਦਾ, ਜਿਹੜਾ ਕਿ ਥਾਇਰਾਇਡ ਮੈਟਾਬੋਲਿਜ਼ਮ ਨੂੰ ਕੰਟਰੋਲ ਕਰਦਾ। ਸੋ ਇੰਨੇ ਜ਼ਿਆਦਾ ਇਹਦੇ ਗੁਣ ਹੋਣ ਕਰਕੇ ਇਹ ਬੜਾ ਹੀ ਗੁਣਕਾਰੀ ਫਲ ਆ। ਇਹਦੇ ਵਿੱਚ ਲਾਈਕੋਪਿਨ ਦੀ ਮਾਤਰਾ ਵੀ ਹੁੰਦੀ ਆ, ਜਿਹੜੀ ਅੱਖਾਂ ਵਾਸਤੇ ਤੇ ਕੈਂਸਰ ਦੀ ਰੋਕਥਾਮ ਲਈ ਬੜੀ ਸਹਾਈ ਹੁੰਦੀ ਆ। ਸੋ ਅਮਰੂਦ ਇੱਕ ਇਸ ਤਰ੍ਹਾਂ ਦਾ ਫਲ ਆ ਜਿਹੜਾ ਸਸਤਾ ਵੀ ਆ ਤੇ ਗੁਣਕਾਰੀ ਵੀ ਜ਼ਿਆਦਾ ਵਾ। ਜੇ ਇਹਦੇ ਗੁਣਾਂ ਨੂੰ ਜਿਸ ਤਰ੍ਹਾਂ ਦੇਖੀਏ, ਮੈਂ ਤੁਹਾਨੂੰ ਦੱਸਿਆ, ਤੇ ਇਹ ਗੁਣ ਬਹੁਤ ਹੀ ਜ਼ਿਆਦੇ ਨੇ ਸੇਬ ਦੇ ਮੁਕਾਬਲੇ ਦੇ ਵਿੱਚ। ਇਹਦਾ ਕਾਸ਼ਤ ਇਸ ਦੇ ਬੂਟੇ ਦੀ, ਇਸ ਦੇ ਪੌਦੇ ਦੀ ਜਿਹੜੀ ਆ, ਉਹ ਵੀ ਬੜੀ ਆਸਾਨੀ ਨਾਲ ਹੋ ਜਾਂਦੀ ਆ। ਸਾਡੇ ਪੰਜਾਬ ਦੇ ਵਿੱਚ ਬੜੀਆਂ ਕਿਸਮਾਂ ਜਿਹੜੀਆਂ ਨੇ ਅਮਰੂਦਾਂ ਦੀਆਂ, ਜਿਹੜੀਆਂ ਉਹ ਆ ਗਈਆਂ ਨੇ, ਜਿਹੜੀਆਂ ਬੜੀਆਂ ਸਵਾਦ ਨੇ ਤੇ ਲੰਬੇ ਸਮੇਂ ਤੱਕ ਰਹਿਣ ਵਾਲੀਆਂ ਨੇ। ਅਮਰੂਦ ਦਾ ਬੂਟਾ ਸਾਲ 'ਚ ਦੋ ਵਾਰੀ ਫਲ ਦੇ ਦਿੰਦਾ ਤੇ ਇਹ ਆਮ ਜ਼ਮੀਨ ਜਿਹੜੀ 6.5 pH ਤੋਂ ਲੈ ਕੇ 8.7 pH ਤੱਕ ਜਿਹੜੀ ਜ਼ਮੀਨ ਆ, ਉਹਦੇ ਵਿੱਚ ਇਹਦੀ ਖੇਤੀ ਜਿਹੜੀ ਆ, ਉਹ ਕਾਸ਼ਤ ਜਿਹੜੀ ਆ, ਉਹ ਬੜੇ ਆਰਾਮ ਨਾਲ ਕੀਤੀ ਜਾ ਸਕਦੀ ਆ। ਮੈਦਾਨਾਂ ਤੋਂ ਲੈ ਕੇ ਪਹਾੜਾਂ ਤੱਕ ਇਸ ਨੂੰ ਉਗਾਇਆ ਜਾ ਸਕਦਾ। ਹਰ ਆਦਮੀ ਨੂੰ ਜਿੱਥੇ ਵੀ ਉਹਨੂੰ ਥੋੜ੍ਹਾ ਬਹੁਤਾ ਥਾਂ ਲੱਭੇ, ਜੇ ਪਿੰਡਾਂ ਦੇ ਵਿੱਚ ਦੇਖੀਏ ਤੇ ਸਾਡੇ ਜਿਹੜੇ ਖੇਤਾਂ ਦੇ ਵਿੱਚ ਸਾਡੇ ਟਿਊਬਵੈੱਲ ਲੱਗੇ ਨੇ, ਉਹਨਾਂ ਦੇ ਸਾਨੂੰ ਇੱਕ ਅੱਧਾ ਬੂਟਾ ਜ਼ਰੂਰ ਜਿਹੜਾ ਵਾ ਉਹ ਅਮਰੂਦ ਦਾ ਜਿਹੜਾ ਉਹ ਲਾ ਦੇਣਾ ਚਾਹੀਦਾ। ਤੇ ਅਮਰੂਦ ਦਾ ਬੂਟਾ ਜਿਹੜਾ ਜੇ ਘਰ ਦੇ ਵਿੱਚ ਲੱਗਾ ਹੋਵੇ ਤੇ ਫਿਰ ਸਾਨੂੰ ਮੁੱਲ ਲੈਣ ਦੀ ਵੀ ਲੋੜ ਨਹੀਂ, ਤੇ ਰੋਜ਼ ਅਮਰੂਦ ਖਾਓ ਤੇ ਇਹ ਜਿਹੜੇ ਭਰਪੂਰ ਵਿਟਾਮਿਨਸ ਨੇ ਇਹ ਤੋਂ ਪਾਓ ਤੇ ਆਪਣੀ ਜਿਹੜੀ ਸਿਹਤ ਆ ਉਹਨੂੰ ਬਰਕਰਾਰ ਰੱਖੋ। ਧੰਨਵਾਦ।